ਪ੍ਰਿਆਗਰਾਜ ਕੁੰਭ ਸੰਗਮ ਵਿੱਚ ਮਾਸਟਰ ਗਗਨ ਰਾਣਾ ਦੀ ਅਗਵਾਈ ਵਿੱਚ ਇੱਕ ਸੌ ਅੱਸੀ ਸ਼ਰਧਾਲੂਆਂ ਦੇ ਜੱਥੇ ਨੇ ਇਸ਼ਨਾਨ ਕੀਤਾ। ਪਿੰਡ ਅਗੰਮਪੁਰ ਦੇ ਇੱਕ ਸੌ ਅੱਸੀ ਦੇ ਕਰੀਬ ਸ਼ਰਧਾਲੂ ਪ੍ਰਿਆਗਰਾਜ ਕੁੰਭ ਸੰਗਮ ਤੇ ਇਸ਼ਨਾਨ ਕਰਨ ਦੇ ਲਈ ਸਮਾਜ ਸੇਵੀ ਮਾਸਟਰ ਗਗਨ ਰਾਣਾ ਦੀ ਅਗਵਾਈ ਦੇ ਵਿੱਚ ਗਏ ਸੀ, ਜੋ ਕਿ ਇਸ ਯਾਤਰਾ ਤੋਂ ਸੋਲਾਂ ਫਰਵਰੀ ਨੂੰ ਦੇਰ ਰਾਤ ਨੂੰ ਵਾਪਸ ਪਿੰਡ ਪਹੁੰਚਣਗੇ। ਇਸ ਯਾਤਰਾ ਦੇ ਬਾਰੇ ਮਾਸਟਰ ਰਾਣਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇੱਕ ਸੌ ਅੱਸੀ ਦੇ ਕਰੀਬ ਸ਼ਰਧਾਲੂਆਂ ਦੇ ਜੱਥੇ ਦੇ ਵਿੱਚ ਔਰਤਾਂ, ਮਰਦ ਤੇ ਨੌਜਵਾਨ ਹਨ। ਯਾਤਰਾ ਤੇ ਆਉਣ ਅਤੇ ਜਾਣ ਦੇ ਲਈ ਤਿੰਨ ਵੱਡੀਆਂ ਬੱਸਾਂ ਦਾ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਸੀ। ਉਹਨਾਂ ਦੱਸਿਆ ਕਿ ਸ਼ਰਧਾਲੂਆਂ ਦੇ ਲਈ ਖਾਣਾ ਬਣਾਉਣ ਦੇ ਲਈ ਹਲਵਾਈਆਂ ਦਾ ਪ੍ਰਬੰਧ ਕੀਤਾ ਗਿਆ ਸੀ। ਸਫ਼ਰ ਦੇ ਦੌਰਾਨ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਿਆ ਅਤੇ ਸਾਰੇ ਹੀ ਸ਼ਰਧਾਲੂ ਬਿਲਕੁਲ ਤੰਦਰੁਸਤ ਹਨ। ਸੰਗਮ ਤੇ ਇਸ਼ਨਾਨ ਕਰਨ ਤੋਂ ਬਾਅਦ ਜੱਥਾ ਵਾਪਸ ਆ ਰਿਹਾ ਹੈ ਅਤੇ ਸੋਲਾਂ ਫਰਵਰੀ ਨੂੰ ਦੇਰ ਰਾਤ ਪੁੱਜਣ ਦੀ ਉਮੀਦ ਹੈ। ਜ਼ਿਕਰਯੋਗ ਹੈ ਕਿ ਕੁੰਭ ਭਾਰਤ ਦੇ ਚਾਰ ਪਵਿੱਤਰ ਸਥਾਨਾਂ ਵਿੱਚੋਂ ਇੱਕ ਤੇ ਹਰ ਬਾਰਾਂ ਸਾਲਾਂ ਬਾਅਦ ਆਯੋਜਿਤ ਇੱਕ ਵਿਸ਼ਾਲ ਅਤੇ ਮਹੱਤਵਪੂਰਨ ਧਾਰਮਿਕ ਸਮਾਗਮ ਹੈ। ਇਹ ਉਹ ਮੌਕਾ ਹੈ ਜਦੋਂ ਕਰੋੜਾਂ ਸ਼ਰਧਾਲੂ ਗੰਗਾ, ਯਮੁਨਾ ਅਤੇ ਸਰਸਵਤੀ ਨਦੀਆਂ ਦੇ ਸੰਗਮ ਤੇ ਇਸ਼ਨਾਨ ਕਰਨ ਲਈ ਇਕੱਠੇ ਹੁੰਦੇ ਹਨ।
ਲੋ ਜੀ, ਦੁਪਹਿਰ ਦਾ ਲੰਗਰ ਸ਼ੁਰੂ ਹੋ ਗਿਆ। ਚਾਵਲ, ਕੜੀ, ਚੜ ਰੋਟੀ, ਆਹ ਸਾਰੇ ਲੱਗੇ ਹੋਏ ਆ। ਆਹ ਲੋ ਜੀ, ਸੰਗਤ ਬੈਠੀ ਸਾਰੀ। ਆਹ ਲੋ ਜੀ, ਆਹ ਲੋ ਜੀ, ਇੱਥੇ ਰੋਟੀ ਬਣ ਰਹੀ। ਆਹ ਲੋ ਜੀ। ਹਾਂਜੀ ਭਾਜੀ, ਕੀ ਹਾਲ ਹੈ ਜੀ?
ਕਿੱਦਾਂ, ਸਾਰੇ ਠੀਕ ਹੈ?
ਬਸ ਵਧੀਆ ਵਧੀਆ।
ਇਹ ਸਾਡਾ ਜਿਹੜਾ ਅੱਜ ਪ੍ਰਾਗਰਾਜ ਦੀ ਯਾਤਰਾ ਦਾ ਅਖੀਰਲਾ ਦਿਨ, ਅਖੀਰ ਨਹੀਂ, ਸੈਕੰਡ ਲਾਸਟ ਦਿਨ, ਜਿਹੜਾ ਪਿਛਲੇ ਪੰਜ ਦਿਨਾਂ ਤੋਂ ਅਸੀਂ ਸਭ ਤੋਂ ਪਹਿਲਾਂ ਪ੍ਰਯਾਗਰਾਜ ਜੀ, ਉਸ ਤੋਂ ਬਾਅਦ ਕਾਸ਼ੀ ਵਿਸ਼ਵਨਾਥ ਜੀ ਤੇ ਉਸ ਤੋਂ ਬਾਅਦ ਅਯੋਧਿਆ ਜੀ ਤੋਂ ਹੁੰਦੇ ਹੋਏ ਵਾਪਸ ਆਪਣੇ ਪਿੰਡ ਜਾ ਰਹੇ ਹਾਂ। ਸਟਾਰਟ ਕੀਤਾ ਹੈ, ਅਜੇ ਅਸੀਂ ਅਯੋਧਿਆ ਦੇ ਕਰੀਬ ਹੀ ਹਾਂ ਤੇ ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜਾ ਸਾਡਾ ਇਹ ਯਾਤਰਾ ਰਹੀ, ਪ੍ਰਮਾਤਮਾ ਦੀ ਕਿਰਪਾ ਰਹੀ, ਬਹੁਤ ਸਫਲ ਰਹੀ। ਸਾਰਿਆਂ ਨੇ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਜਿੱਥੇ ਰਲ ਮਿਲ ਕੇ ਸਾਰਿਆਂ ਨੇ ਇਕੱਠੇ ਹੋ ਕੇ ਪ੍ਰਮਾਤਮਾ ਦੇ ਦਰਸ਼ਨ ਕੀਤੇ, ਉਹਨਾਂ ਦਾ ਨਾਮ ਜਪਿਆ ਤੇ ਨਾਲ ਹੀ ਭੋਜਨ ਵੀ ਬਹੁਤ ਵਧੀਆ ਢੰਗ ਦੇ ਨਾਲ ਪੰਗਤ ਦੇ ਵਿੱਚ ਬੈਠ ਕੇ ਜਿਹੜਾ ਗ੍ਰਹਿਣ ਕਰ ਰਹੇ ਹਨ। ਆਪਣਾ ਹੀ ਭੋਜਨ ਦੋਨੋਂ ਟਾਈਮ ਜਿਹੜਾ ਬਣਾ ਕੇ ਖਾ ਰਹੇ ਸੀ। ਪਰਮਾਤਮਾ ਦੀ ਬਹੁਤ ਮਿਹਰ ਰਹੀ ਕਿ ਕੋਈ ਵੀ ਸਾਡਾ ਸਾਥੀ ਜਿਹੜਾ ਕਿਸੇ ਵੀ ਤਰ੍ਹਾਂ ਦਾ ਹਲਕਾ ਕੋਈ ਸਿਰ ਦਰਦ, ਕੋਈ ਬੁਖਾਰ ਇਹ ਵੀ ਨਹੀਂ ਹੋਇਆ। ਤੇ ਜਿੰਨੇ ਵੀ ਸਾਥੀ ਹਨ, ਚਾਹੇ ਉਹ ਬਜ਼ੁਰਗ ਹੋਣ, ਨੌਜਵਾਨ ਹੋਣ, ਮਾਤਾਵਾਂ ਹੋਣ, ਪਿਛਲੇ ਤਿੰਨ ਦਿਨਾਂ ਤੋਂ ਜਿਹੜੇ ਲਗਾਤਾਰ ਯਾਤਰਾ ਕਰ ਰਹੇ ਹਨ, ਰਾਤ ਨੂੰ ਸੁੱਤੇ ਨਹੀਂ, ਕੋਈ ਘੰਟੇ ਦੀ ਨੀਂਦ, ਕੋਈ ਦੋ ਘੰਟੇ ਦੀ ਨੀਂਦ ਲੈ ਰਿਹਾ ਹੈ। ਵੱਧ ਤੇ ਵੱਧ ਜਿਹੜਾ ਯਾਤਰਾ ਦਾ ਆਨੰਦ ਲੈ ਰਹੇ ਹਨ ਤੇ ਬਹੁਤ ਇੰਜੋਏ ਕਰ ਰਹੇ ਹਨ, ਪਰਮਾਤਮਾ ਦਾ ਗੁਣਗਾਨ ਵੀ ਕਰ ਰਹੇ ਹਨ, ਭਾਈਚਾਰਕ ਜਿਹੜਾ ਆਪਣਾ ਗੁਣਗਾਨ ਹੈ ਉਹ ਵੀ ਕਰ ਰਹੇ ਹਨ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੰਗਤ ਦੇ ਵਿੱਚ ਬੈਠ ਕੇ ਸਾਰੀ ਸੰਗਤ ਜਿਹੜੀ ਲੰਗਰ ਦੀ ਤਿਆਰੀ ਕਰ ਰਹੀ ਹੈ ਤੇ ਕਿਸ ਤਰ੍ਹਾਂ ਸਾਡੀਆਂ ਮਾਤਾਵਾਂ, ਭੈਣ, ਵੀਰ ਸਾਰੇ ਰਲ ਮਿਲ ਕੇ ਜਿਹੜਾ ਇਹ ਲੰਗਰ ਦਾ ਪ੍ਰਬੰਧ ਕਰ ਰਹੇ ਹਨ। ਸੋ ਬਹੁਤ ਹੀ ਵਧੀਆ ਰਿਹਾ ਸਾਡਾ ਇਹ ਟੂਰ। ਪਰਮਾਤਮਾ ਇਸੇ ਤਰ੍ਹਾਂ ਆਪਣੀ ਕਿਰਪਾ ਬਣਾਈ ਰੱਖੇ। ਸਾਡੇ ਨੌਜਵਾਨ ਸਾਥੀਆਂ ਦਾ ਖਾਸ ਤੌਰ ਤੇ ਜਿਹੜਾ ਇਸ ਦੇ ਵਿੱਚ ਸਾਥ ਰਿਹਾ। ਸੋ ਸਾਰਿਆਂ ਨੂੰ ਇਹ ਮਨੋਕਾਮਨਾ ਜਿਹੜਾ ਪਰਮਾਤਮਾ ਪੂਰੀਆਂ ਕਰੇ, ਉਹਨਾਂ ਦੀ ਯਾਤਰਾ ਸਫਲ ਕਰੇ, ਉਹਨਾਂ ਤੇ ਇਸ ਤਰ੍ਹਾਂ ਹੀ ਮਿਹਰ ਦਾ ਭਰਿਆ ਜਿਹੜਾ ਆਪਣਾ ਹੱਥ ਬਣਾਈ ਰੱਖੇ। ਸਾਡੀ ਇਹ ਜਿਹੜੀ ਯਾਤਰਾ ਸੀ, ਇਸ ਦੇ ਵਿੱਚ ਤਕਰੀਬਨ ਇੱਕ ਸੌ ਅੱਸੀ ਦੇ ਕਰੀਬ ਜਿਹੜੇ ਸਾਥੀ ਸਾਡੇ ਇਸ ਯਾਤਰਾ ਦੇ ਵਿੱਚ ਮੌਜੂਦ ਸਨ। ਸੋ ਸਾਰਿਆਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਇਸ ਯਾਤਰਾ ਦਾ ਜਿੱਥੇ ਆਨੰਦ ਮਾਣਿਆ, ਉੱਥੇ ਪ੍ਰਮਾਤਮਾ ਤੋਂ ਆਸ਼ੀਰਵਾਦ ਵੀ ਪ੍ਰਾਪਤ ਕੀਤਾ। ਪ੍ਰਮਾਤਮਾ ਇਹਨਾਂ ਤੇ ਮਿਹਰ ਭਰਿਆ ਆਪਣਾ ਹੱਥ ਬਣਾਈ ਰੱਖੇ, ਆਪਣੀ ਕਿਰਪਾ ਦ੍ਰਿਸ਼ਟੀ ਜਿਹੜੀ ਬਣਾਈ ਰੱਖੇ ਤੇ ਇਸੇ ਤਰ੍ਹਾਂ ਇਹ ਯਾਤਰਾਵਾਂ ਚੱਲਦੀਆਂ ਰਹਿਣ, ਸਾਡੀ ਆਪਸੀ ਭਾਈਚਾਰਕ ਸਾਂਝ ਤੇ ਪਿਆਰ ਹੈ ਜਿਹੜਾ ਬਣਿਆ ਰਹੇ। ਸੋ ਬਹੁਤ ਵੱਡਾ ਜਥਾ ਇੱਕ ਸੌ ਅੱਸੀ ਮੈਂਬਰਾਂ ਦਾ ਜਿਹੜਾ ਇਸ ਸਾਡੀ ਯਾਤਰਾ ਦੇ ਵਿੱਚ ਸੀ, ਬੜੇ ਹੀ ਸਫਲਤਾਪੂਰਵਕ ਪਿਆਰ ਦੇ ਨਾਲ ਰਲ ਮਿਲ ਕੇ ਸਾਰਿਆਂ ਨੇ ਇਸ ਯਾਤਰਾ ਦਾ ਆਨੰਦ ਮਾਣਿਆ। ਉਸ ਦੇ ਜਿਹੜੇ ਕਲਿੱਪ ਹਨ, ਯਾਦਾਂ ਹਨ, ਉਹ ਵੀ ਸਾਡੇ ਕੋਲ ਸਾਰਿਆਂ ਕੋਲ ਅਮਿੱਟ ਜਿਹੜੀਆਂ ਯਾਦਾਂ ਹਨ, ਆਪਣੇ ਆਪਣੇ ਕੈਮਰੇ ਦੇ ਵਿੱਚ ਵੀ ਕੈਪਚਰ ਕਰ ਲਈਆਂ ਹਨ। ਸੋ ਬਹੁਤ ਹੀ ਵਧੀਆ ਸਾਡਾ ਇਹ ਟੂਰ ਰਿਹਾ। ਪਰਮਾਤਮਾ ਇਹਨਾਂ ਤੇ ਇਸ ਤਰ੍ਹਾਂ ਹੀ ਜਿਹੜੀ ਆਪਣੀ ਕਿਰਪਾ ਦ੍ਰਿਸ਼ਟੀ ਬਣਾਈ ਰੱਖੇ ਤੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਇਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ। ਜਿੰਨੇ ਵੀ ਸਾਡੇ ਸਾਥੀ ਹਨ, ਬਹੁਤ ਹੀ ਪਿਆਰ ਭਾਵਨਾ ਦੇ ਨਾਲ ਰਲ ਮਿਲ ਕੇ ਬਿਨਾਂ ਕਿਸੇ ਸਵਾਰਥ ਦੇ ਫ੍ਰੀ ਦੇ ਵਿੱਚ ਜਿਹੜੀ ਇਹ ਸੇਵਾ ਕਰ ਰਹੇ ਹਨ। ਤੁਸੀਂ ਦੇਖ ਸਕਦੇ ਹੋ, ਚਾਹੇ ਸਾਡੇ ਹਲਵਾਈ ਭਾਈ ਹਨ, ਚਾਹੇ ਸਾਡੇ ਡਰਾਈਵਰ ਭਾਈ ਹਨ, ਚਾਹੇ ਸਾਡੀਆਂ ਮਾਤਾਵਾਂ ਹਨ, ਸਾਰੇ ਰਲ ਮਿਲ ਕੇ ਆਪਣੀ ਡਿਊਟੀ ਸਮਝਦੇ ਹੋਏ ਪਿਆਰ ਦੇ ਨਾਲ ਕੰਮ ਦੇ ਉੱਤੇ ਕਹਿੰਦੇ ਟੁੱਟ ਕੇ ਪੈ ਜਾਂਦੇ ਹਨ ਕਿ ਆਹ ਕੰਮ ਸਾਨੂੰ ਮਿਲੇ, ਆਹ ਕੰਮ ਸਾਨੂੰ ਮਿਲੇ। ਸੋ ਬਹੁਤ ਹੀ ਵਧੀਆ ਢੰਗ ਦੇ ਨਾਲ ਸਾਡਾ ਜਿਹੜਾ ਇਹ ਯਾਤਰਾ ਹੈ ਸਫਲ ਰਹੀ। ਪਰਮਾਤਮਾ ਇਹਨਾਂ ਦੇ ਉੱਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਬਣਾਈ ਰੱਖੇ। ਬੋਲੋ ਸੀਆਪਤੀ ਰਾਮਚੰਦਰ ਮਹਾਰਾਜ ਕੀ ਜੈ।